ਵਿਗਿਆਨੀਆਂ ਨੇ ਹੈਰਾਨ ਕਰਨ ਵਾਲਾ ਸੱਚ ਦੱਸਿਆ ਕਿ ਇਨਸਾਨ ਦੀ ਉਤਪਤੀ ਸੈਂਕੜੇ ਸਾਲਾਂ ਦੇ ਵਿੱਚੋਂ ਹੀ ਇਹ ਧਰਤੀ ਤੋਂ ਖਤਮ ਹੋ ਜਾਣੀ ਆ। ਕੋਈ ਵੱਡਾ ਬੰਬ ਨਹੀਂ ਡਿੱਗਣਾ, ਕੋਈ ਐਸਟਰੋਇਡ ਨਹੀਂ ਡਿੱਗਣਾ, ਕੋਈ ਵੱਡਾ ਵਾਇਰਸ ਨਹੀਂ ਫੈਲਣਾ, ਕੱਖ ਵੀ ਨਹੀਂ ਹੋਣਾ ਇਹੋ ਜਿਹਾ। ਦੇਖੋ, ਜੀਵਨ ਦੀ ਉਤਪਤੀ ਲਈ ਦੋ ਕ੍ਰੋਮੋਸੋਮ ਜਿਹੜੇ ਹੈਗੇ ਜ਼ਿੰਮੇਵਾਰ, X ਤੇ Y। ਦੋ X ਨਾਲ ਕੁੜੀ ਪੈਦਾ ਹੋ ਜਾਂਦੀ ਹੈ, X ਤੇ Y ਦੇ ਨਾਲ ਮੁੰਡਾ ਪੈਦਾ ਹੋ ਜਾਂਦਾ। ਹੁਣ ਜਿਹੜੇ ਇਹ ਕ੍ਰੋਮੋਸੋਮ ਆ, ਇਹ ਬਹੁਤ ਲੰਮੇ ਹੁੰਦੇ ਸੀਗੇ। ਜਿਵੇਂ ਜਿਵੇਂ ਜਿਹੜੇ ਉਹਨਾਂ ਦੇ ਜੀਨ ਦੇ ਵਿੱਚ ਡਿਫੈਕਟ ਆਉਂਦਾ, ਉਹਨੂੰ ਰਿਮੂਵ ਕਰ ਦਿੰਦੇ ਆ। ਪਰ ਜਿਹੜਾ X chromosome ਆ, ਇਹ ਦੋ ਹੁੰਦੇ ਕਰਕੇ, ਕਿਉਂ ਕੁੜੀ ਜਦੋਂ ਪੈਦਾ ਹੋਣੀ ਆ ਤਾਂ ਪਹਿਲਾਂ ਕੋਈ ਵੀ ਅੰਦਰੋਂ ਫੀਮੇਲ ਹੀ ਹੁੰਦਾ ਬੱਚਾ, ਉਹ ਬਾਅਦ ਦੇ ਵਿੱਚ ਉਹਦੇ ਅੰਗ ਬਦਲੀ ਹੁੰਦੇ ਆ ਤਾਂ ਉਹ ਮੇਲ ਬਣ ਜਾਂਦਾ, ਇੱਕ ਫੀਮੇਲ ਬਣ ਜਾਂਦੀ ਆ। ਤਾਂ ਜਿਹੜਾ X ਆ, ਉਹ ਅਪਡੇਟ ਹੁੰਦਾ ਰਹਿੰਦਾ ਗਾ, ਅਪਗ੍ਰੇਡ ਹੁੰਦਾ ਰਹਿੰਦਾ। X chromosome ਹੁਣ ਵੀ ਬਹੁਤ ਸਟਰੋਂਗ ਆ। ਤਾਂ ਮੇਲ ਪੈਦਾ ਹੋਣੋਂ ਹਟ ਜਾਣੇ ਆ, ਹੌਲੀ ਹੌਲੀ ਹਟ ਰਹੇ ਆ, ਕਿਉਂਕਿ Y chromosome ਬਹੁਤ ਛੋਟਾ ਰਹਿ ਗਿਆ, ਉਹਦੇ ਵਿੱਚ 45 ਜੀਨ ਬਾਕੀ ਰਹਿ ਗਏ ਆ। ਦੇਖੋ, ਕਿੰਨੇ ਹਜ਼ਾਰਾਂ ਜੀਨ ਸੀ ਪਹਿਲਾਂ, ਜੇ ਅੱਜ ਤੋਂ ਸੈਂਕੜਾ ਸਾਲ। ਇਹ ਚੀਜ਼ ਚਾਹੇ ਕੋਈ ਵੀ ਮੈਮਲ ਆ ਧਰਤੀ ਤੇ, ਕੋਈ ਵੀ ਪੰਛੀ ਕਹਿ ਲਓ, ਕੋਈ ਵੀ ਜੀਵ ਜੰਤੂ ਆ, ਸਾਰੇ XY ਤੇ ਚੱਲਦੇ ਆ। ਕੁਝ ਕੁ ਪ੍ਰਜਾਤੀਆਂ ਹੈਗੀਆਂ ਜਿਹੜੀਆਂ ZW ਤੇ ਚੱਲਦੀਆਂ ਪੰਛੀਆਂ ਦੀਆਂ। ਤਾਂ Y chromosome ਛੋਟਾ ਹੁੰਦਾ ਹੁੰਦਾ ਹੌਲੀ ਹੌਲੀ ਇੱਕ ਦਿਨ ਨੂੰ ਲੁਪਤ ਹੋ ਜਾਣਾ ਗਾ। ਤਾਂ ਕੁਦਰਤ ਨੇ ਨਾ ਤਾਂ ਕੋਈ ਤਬਾਹੀ ਲਿਆਉਣੀ ਆ, ਨਾ ਧਰਤੀ ਪਾੜਨੀ ਆ, ਨਾ ਕੋਈ ਬਲੈਕ ਹੋਲ ਦੇ ਨਾਲ ਖਤਮ ਕਰਨਾ। ਇਨਸਾਨਾਂ ਦਾ ਪੈਦਾ ਹੋਣਾ ਹੀ ਖਤਮ ਹੋ ਜਾਣਾ। ਕਿਵੇਂ ਲੜਨਗੇ ਕੁਦਰਤ ਨਾਲ? ਲੜ ਸਕਦੇ ਆ? ਇਹਨਾਂ ਦੀ ਪੈਦਾਇਸ਼ ਹੀ ਖਤਮ ਹੋ ਜਾਣੀ ਆ। ਜਦੋਂ Y chromosome ਨਿੱਕਾ ਹੁੰਦਾ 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 ਖਤਮ ਹੋ ਗਿਆ, ਫਿਰ ਕਿਹਨੇ ਰਹਿਣਾ ਇੱਥੇ? ਇਹ ਧਰਤੀ ਤੋਂ ਜੀਵਨ ਦਾ ਸਫਾਇਆ ਹੋ ਜਾਣਾ। ਫਿਰ ਇਸ ਤਰ੍ਹਾਂ ਦੇ ਜੀਵ ਰਹਿਣਗੇ ਜਿਹੜੇ X ਤੋਂ X ਨਾ ਬਣ ਕੇ ਹੀ ਅੱਗੇ ਪ੍ਰਜਨਨ ਕਰਨਗੇ ਕਿਸੇ ਵੀ ਤਰੀਕੇ ਨਾਲ। ਉਹ ਹੋ ਸਕਦਾ ਕੋਈ ਹੋਰ ਹੀ ਤਰ੍ਹਾਂ ਦੀ ਪ੍ਰਜਾਤੀ ਹੋਵੇ, ਜਾਂ ਇਨਸਾਨਾਂ ਦੇ ਵਿੱਚ ਵੀ ਹੋ ਸਕਦਾ ਕੋਈ ਫੀਮੇਲ ਦੀ ਤਰ੍ਹਾਂ, ਹੋਰ ਤਰ੍ਹਾਂ ਕੋਈ ਹੋਰ ਪ੍ਰਜਾਤੀਆਂ ਆ ਜਾਣ ਜਿਨ੍ਹਾਂ ਦਾ ਪ੍ਰਜਨਨ ਕਰਨ ਦਾ ਤਰੀਕਾ ਹੀ ਹੋਰ ਹੋਵੇ। ਪਰ ਜਿਹੜਾ Y chromosome ਆ, ਇਹ ਡੈਫੀਨੇਟਲੀ ਖਤਮ ਹੋ ਜਾਣਾ ਗਾ, ਕਿਉਂਕਿ ਖਤਮ ਹੁੰਦਾ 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 ਸਿਰਫ 45 ਜੀਨ ਬਚੇ ਆ ਹੁਣ ਤੱਕ। ਔਰ ਇਹਦੇ ਅਪਡੇਟ ਹੋਣ ਦਾ ਕੋਈ ਚਾਂਸ ਨਹੀਂ, ਕਿਉਂਕਿ ਦੋ Y ਜਦੋਂ ਪੈਦਾ ਹੁੰਦੇ ਆ ਤਾਂ ਮੇਲ ਪੈਦਾ ਹੀ ਨਹੀਂ ਹੁੰਦਾ ਗਾ। ਤਾਂ ਇਹ ਵੀਡੀਓ ਬਹੁਤ ਜ਼ਿਆਦਾ ਚਰਚਿਤ ਆ। ਬਹੁਤ ਸਾਰੇ ਵਿਗਿਆਨੀ ਇਹ 'ਤੇ ਚਿੰਤਾ ਜਤਾ ਰਹੇ ਆ ਕਿ ਇਹਦਾ ਕੋਈ ਹੱਲ ਨਹੀਂ। ਉਹ ਕੋਈ ਹੱਲ ਕਰ ਹੀ ਨਹੀਂ ਸਕਦੇ। ਇਨਸਾਨ ਦੇ ਪੈਦਾ ਹੋਣ ਤੋਂ ਪਹਿਲਾਂ ਉਹਦਾ DNA ਕਿਵੇਂ ਉਹ ਬਦਲ ਦੇਣ? Y chromosome ਨੂੰ ਉਹ ਅਪਡੇਟ ਕਰ ਹੀ ਨਹੀਂ ਸਕਦੇਗੇ।
ਤਾਂ ਇਹ ਸਿਚੁਏਸ਼ਨ ਹੋਣੀ ਆ। ਤਾਂ ਦੇਖ ਲਓ ਤੁਸੀਂ, ਇਹ ਬ੍ਰਹਿਮੰਡ ਦੀ ਤਾਕਤ ਆ, ਠੀਕ ਆ, ਇਹ ਕੁਦਰਤ ਦੀ ਤਾਕਤ ਆ। ਉਹ ਚਾਹਵੇ ਤਾਂ ਤੁਹਾਨੂੰ ਪੈਦਾ ਹੀ ਨਾ ਕਰੇ। ਜੇ ਪੈਦਾ ਕੀਤੇ ਆ ਤਾਂ ਹੁਣ ਕਹਿ ਦਿੰਦੇ ਆ ਵੀ ਇਹ ਨੁਕਸਾਨ ਕਰਦੇ ਆ, ਕਿੰਨੇ ਜ਼ਿਆਦਾ ਅੱਤਿਆਚਾਰ ਹੁੰਦੇ ਆ ਜੰਗਲ ਰੂਲ ਦੇ ਵਿੱਚ, ਕਿੰਨਾ ਜੰਗਲ ਦੇ ਵਿੱਚ ਗਲਤ ਚੀਜ਼ਾਂ ਹੁੰਦੀਆਂ, ਛੋਟੇ ਪੰਛੀ ਵੱਡਿਆਂ ਖਾ ਜਾਂਦੇ ਆ, ਪਾਣੀ ਦੇ ਵਿੱਚ ਵੀ ਹੈ ਨਾ, ਛੋਟੇ ਨੂੰ ਵੱਡਾ ਖਾ ਜਾਂਦਾ ਗਾ, ਛੋਟੇ ਤਾਰੇ ਨੂੰ ਵੱਡੇ ਤਾਰੇ ਖਾ ਜਾਂਦੇ ਆ, ਚੱਲਦਾ ਰਹਿੰਦਾ ਗਾ। ਪਰ ਜੀਵਨ ਦੀ ਉਤਪਤੀ ਜਦੋਂ ਚਾਹੇ ਕੁਦਰਤ ਖਤਮ ਕਰ ਸਕਦੀ ਆ। ਇਹ ਖਤਮ ਹੋਣ ਦੀ ਕਗਾਰ 'ਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਾਂ ਤਾਂ ਜਿਹੜਾ Y ਆ ਇਹ ਅਪਡੇਟ ਹੋ ਕੇ ਕੁਛ ਹੋਰ ਬਣ ਜਾਊਗਾ, ਜਾਂ X ਤੋਂ X ਕੋਈ ਹੋਰ ਤਰ੍ਹਾਂ ਦੇ ਜੀਵ ਪੈਦਾ ਹੋਣ ਲੱਗ ਜਾਣਗੇ। ਮੇਰਾ ਖਿਆਲ ਤੁਸੀਂ ਸਮਝ ਸਕਦੇ ਹੋਵੋਗੇ ਮੈਂ ਇਹ ਕਿਸ ਵਿਸ਼ੇ 'ਤੇ ਗੱਲ ਕਰ ਰਿਹਾ ਗਾ। ਜੇ ਤੁਹਾਨੂੰ ਇਹ ਗੱਲ ਇੰਟਰਸਟਿੰਗ ਲੱਗੀ ਆ ਤਾਂ ਮੈਂ ਡਿਟੇਲ ਦੇ ਵਿੱਚ ਵੀਡੀਓ ਬਣਾਵਾਂ ਤਾਂ ਕਮੈਂਟ ਕਰ ਦਿਓ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।